ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ। ਤੇ ਅੱਜ ਜਿਹੜੇ ਵੀ ਭਰਾ ਆਪਣੇ ਨਾਲ ਜੁੜੇ ਆ ਪਹਿਲੇ ਦਿਨ ਤੋਂ, ਤੇ ਆਹ ਵੀਡੀਓ ਉਹਨਾਂ ਲਈ ਬੜੀ ਖਾਸ ਵੀਡੀਓ ਲੈ ਕੇ ਆਏ ਆ ਭਰਾਵਾਂ ਲਈ। ਤੇ ਤੁਹਾਨੂੰ ਪਤਾ ਹੀ ਆ, ਆਪਣੇ ਘੋੜੇ ਦੇ ਪਹਿਲਾਂ ਵੀ ਕਾਫੀ ਰਿਜ਼ਲਟ ਆ ਚੁੱਕੇ ਨੇ ਮਾਰਕੀਟ ਦੇ ਵਿੱਚ, ਚੰਬੀਆਂ ਘੋੜੀਆਂ ਤੇ ਨੁਕਰੇ ਬੱਚੇ ਪਾਏ ਆ, ਬਹੁਤ ਸੋਹਣਾ ਰਿਜ਼ਲਟ ਆਇਆ। ਤੇ ਜਿਹੜਾ ਇਸ ਵਾਰ ਘਰੇ ਰਿਜ਼ਲਟ ਆਇਆ ਬਾਈ, ਇਸ ਰਿਜ਼ਲਟ ਦੀ ਸਾਰੇ ਭਰਾਵਾਂ ਨੂੰ ਬਹੁਤ ਬੇਸਬਰੀ ਦੇ ਨਾਲ ਉਡੀਕ ਸੀਗੀ, ਇੰਤਜ਼ਾਰ ਸੀਗਾ। ਤੇ ਮੈਂ ਕਿਹਾ ਵੀ ਕਾਫੀ ਦਿਨ ਹੋ ਗਏ, ਥੋੜ੍ਹਾ ਲੇਟ ਹੋ ਗਏ, ਕਿਉਂਕਿ ਬੱਚਾ ਤੇ ਘੋੜੀ ਥੋੜ੍ਹਾ ਢਿੱਲੇ ਹੋ ਗਏ ਸੀਗੇ। ਤੇ ਘੋੜੀ ਵੀ ਸਾਰਿਆਂ ਦੀ ਇਹ ਬਾਈ ਫੇਵਰਟ ਆ। ਤੇ ਕਰੋ ਦਰਸ਼ਨ, ਇਹ ਆਪਣੀ ਹੈਗੀ ਫਰਾਰੀ। ਤੇ ਬਹੁਤ ਵੀਰਾਂ ਦੇ ਮੈਸੇਜ ਫੋਨ ਆਈ ਜਾਂਦੇ, ਬਾਈ ਫਰਾਰੀ ਵੇਚਤੀ, ਕਿੱਥੇ ਆ, ਵੀਡੀਓ ਨਹੀਂ ਪਾਉਂਦੇ। ਤੇ ਬਾਈ ਇਹ ਸੂਣ ਵਾਲੀ ਕਰਕੇ ਆਪਾਂ ਵੀਡੀਓ ਨਹੀਂ ਸੀ ਪਾਈ। ਤੇ ਹੁਣ ਵੀ ਜਦੋਂ ਸੂਈ ਘੋੜੀ ਢਿੱਲੀ ਹੋ ਗਈ ਸੀਗੀ ਤੇ ਬੱਚਾ ਵੀ ਢਿੱਲਾ ਹੋ ਗਿਆ ਸੀ, ਤੇ ਹੁਣ ਬਾਬੇ ਦੀ ਕਿਰਪਾ ਨਾਲ ਥੋੜ੍ਹਾ ਸਹੀ ਆ। ਤੇ ਅੱਜ ਮੈਂ ਕਿਹਾ ਬਾਈ ਜੀ ਚਲੋ ਵੀਡੀਓ ਪਾਉਣੀ ਬਣਦੀ ਆ, ਤੇ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਆ। ਤੇ ਬੱਚਾ ਤਾਂ ਅੱਜ ਅੱਠਾਂ ਦਿਨਾਂ ਦਾ ਹੋ ਗਿਆ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬੱਚਾ ਕਿੱਦਾਂ ਦਾ, ਥੋੜ੍ਹਾ ਸਹੀ ਹੋ ਲੈਣ ਦੇ। ਤੇ ਬਾਈ ਧੌਣ ਧੂਣ ਤੇ ਲੱਤ ਬਹੁਤ ਜ਼ਿਆਦਾ ਸੋਹਣੀ ਆਈ ਆ, ਕਿਉਂਕਿ ਬਾਈ ਮਿੰਟੂ ਵਾਲਾ ਵੱਡਾ ਘੋੜਾ ਜਿਹੜਾ ਸੂਰਜ, ਉਹਦੀ ਧੀ ਆ ਇਹ ਆਪਣੀ ਫਰਾਰੀ। ਤੇ ਉਹਦਾ ਤੁਹਾਨੂੰ ਪਤਾ ਹੀ ਹੈਗਾ ਕਿੱਡੇ ਕਿੱਡੇ ਥੰਮ ਉਹਨੇ ਪੈਦਾ ਕੀਤੇ ਹਨਾ, ਜਿੱਦਾਂ ਕਿ ਸਮੁੰਦਰ ਹੋ ਗਿਆ, ਬਹੁਤ ਚੰਗੇ ਘੋੜੇ ਪੈਦਾ ਕੀਤੇ ਹਨਾ। ਤੇ ਵਾਹਿਗੁਰੂ ਨੇ ਮਿਹਰ ਕੀਤੀ, ਆਪਣੇ ਵੀ ਬੂਟਾ ਲੱਗਾ ਬਾਈ। ਤੇ ਬਲੱਡ ਲਾਈਨ ਬਹੁਤ ਚੰਗੀ ਆ, ਕਿਉਂਕਿ ਪਿਓ ਇਹਦਾ ਆ ਗਿਆ ਬੱਚੇ ਦਾ ਆਪਣਾ ਰੌਲੀ ਵਾਲੇ ਅਰਜਨ ਦਾ ਪੋਤਾ ਆ ਗਿਆ, ਬੇਤਾਬ ਦਾ ਪੋਤਾ ਹਨਾ। ਤੇ ਮਾਂ ਇਹਦੀ ਬਹੁਤ ਚੰਗੀ ਸਟਰੋਂਗ ਲਾਈਨ ਦੀ ਘੋੜੀ ਆ ਹਨਾ। ਤੇ ਵਧੀਆ ਘੋੜਾ ਬਣੂਗਾ, ਕਿਉਂਕਿ ਧੌਣ ਧੂਣ ਬਾਈ ਬਹੁਤ ਸੋਹਣੀ ਆ, ਲੰਮੀ ਆ, ਕੰਨ ਕੁੰਡੀ ਵਾਲਾ ਘੋੜੇ ਤੇ ਆਇਆ ਮੂੰਹ, ਬਾਕੀ ਬਾਈ ਸਾਰਾ ਘੋੜੀ ਤੇ ਆ ਗਿਆ। ਤੇ ਆ ਜਿਹੜੀ ਇਹਦੇ ਉੱਤੇ ਲੂਈ ਲਾਈ, ਇਹ ਬਾਈ ਆਉਂਦੀ ਆਉਂਦੀ ਆ ਹਨਾ ਸੂਰਜ ਵਾਲੀ ਲਾਈਨ ਦੇ। ਤੇ ਇਹ ਵਾਹਿਗੁਰੂ ਕਰੂ ਮਿਹਰ। ਤੇ ਇਹ ਕਿਉਂਕਿ ਪਹਿਲਾਂ ਵੀ ਜਿੰਨੇ ਬੱਚੇ ਘੋੜੀ ਨੇ ਦਿੱਤੇ ਆ, ਇਹ ਚੱਕ ਜਾਂਦੀ ਸੀ ਬਾਈ, ਸਾਫ਼ ਕਰ ਜਾਂਦੀ ਸੀ। ਤੇ ਇਹ ਆਉਣੀ ਵੀ ਬਣਦੀ ਆ, ਫੇਰ ਹੀ ਪਤਾ ਲੱਗਦਾ ਬਾਈ ਵੀ ਸੂਰਜ ਦੀ ਲਾਈਨ ਆ ਹਨਾ, ਤੇ ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਇੱਦਾਂ। ਹੁਣ ਸਮੁੰਦਰ ਦੇ ਬੱਚੇ ਦੇ ਸ਼ਾ- ਕੰਨਾਂ ਦੇ ਵਿੱਚ ਨਾ ਆਵੇ ਤੇ ਪਤਾ ਹੀ ਨਹੀਂ ਲੱਗਦਾ ਉੱਦਾਂ। ਤੇ ਵਾਹਿਗੁਰੂ ਮਿਹਰ ਕਰੇ, ਇਹਨੂੰ ਉਮਰ ਲਾਵੇ ਤੇ ਬਾਈ ਘੋੜਾ ਬਣਾ ਕੇ ਖੜਾਵਾਂਗੇ। ਤੇ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਆਉਣ ਵਾਲੇ ਸਮੇਂ 'ਚ ਬਹੁਤ ਸੋਹਣਾ ਤਿਆਰ ਹੋਊ ਬੱਚਾ, ਕਿਉਂਕਿ ਬਾਈ ਧੌਣ ਧੂਣ ਤਾਂ ਬਹੁਤ ਸੁਨੱਖਾ ਯਾਰ, ਧੌਣ ਦਾ ਤੇ ਕੰਨਾਂ ਦਾ ਬਹੁਤ ਆ। ਵਾਹਿਗੁਰੂ ਬਸ ਇਹਨੂੰ ਛੇਤੀ ਠੀਕ ਕਰ ਦੇਵੇ, ਤੁਸੀਂ ਵੀ ਅਰਦਾਸ ਕਰਿਓ, ਦੁਆ ਕਰਿਓ, ਕਿਉਂਕਿ ਬਾਈ ਤਿੰਨਾਂ ਸਾਲਾਂ ਦੀ ਮਿਹਨਤ ਕਰ ਰਹੇ ਆ, ਤਿੰਨ ਸਾਲ ਹੋ ਗਏ ਘੋੜੀ ਤੇ ਮਿਹਨਤ ਕਰਦਿਆਂ ਨੂੰ, ਤਿੰਨਾਂ ਸਾਲਾਂ ਦੀ ਮਿਹਨਤ ਰੰਗ ਲਿਆਈ ਆ। ਤੇ ਆਹ ਬਾਈ ਸੁਬਾਹ ਦੀ ਆ, ਜਦਣ ਸੂਈ ਆ ਉਦਣ ਅਗਲੇ ਦਿਨ ਸੁਬਾਹ ਬੱਚੇ ਦੀ ਵੀਡੀਓ ਆ ਇਹ। ਤੇ ਘੋੜੀ ਬਹੁਤ ਬਈ ਅੱਗੇ ਨਾਲੋਂ ਕਾਫੀ ਫਰਕ ਆ, ਬਹੁਤ ਠੰਡੀ ਹੋਈ ਵੀ ਆ। ਤੇ ਜਦੋਂ ਸੂਣ ਵਾਲੀ ਸੀ ਉਦੋਂ ਥੋੜ੍ਹੀ ਜਿਹੀ ਗਰਮ ਸੀ, ਹੁਣ ਥੋੜ੍ਹੀ ਠੰਡੀ ਹੋ ਗਈ, ਹੁਣ ਨਹੀਂ ਕੁਝ ਵੀ ਕਹਿੰਦੀ ਇੱਦਾਂ। ਤੇ ਕਿਉਂਕਿ ਬੱਚਾ ਢਿੱਲਾ ਸੀ, ਮੈਂ ਡੇਲੀ ਦਵਾਈ ਦਵੂਈ ਦਿੰਦਾ, ਡੱਕਾ ਵੀ ਨਹੀਂ ਕਹਿੰਦੀ। ਆ ਵੇਖੋ ਬਾਈ, ਕੰਨ ਕੁੰਨ ਬੜਾ ਘੋੜੇ ਤੇ ਹੀ ਆਇਆ ਜਾਵਾਂ। ਤੇ ਕੋਈ ਨਹੀਂ, ਹੋ ਲੈਣ ਦੇ ਕਾਇਮ ਥੋੜ੍ਹਾ, ਫਿਰ ਤੁਹਾਨੂੰ ਨਵੀਂ ਵੀਡੀਓ 'ਚ ਦਿਖਾਵਾਂਗੇ ਕਿੱਦਾਂ ਦਾ ਬੱਚਾ ਹਨਾ। ਇਹ ਤਾਂ ਸਿਰਫ ਉੱਦਣ ਮੈਂ ਵੀਡੀਓ ਬਣਾਈ ਸੀ, ਉਦੋਂ ਅਗਲੇ ਦਿਨ ਇਹ ਬਿਮਾਰ ਹੁੰਦੇ ਆ ਮਾਂ ਪੁੱਤ। ਤੇ ਕੋਈ ਨਹੀਂ, ਛੇਤੀ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਆਵਾਂਗੇ। ਤੇ ਕਮੈਂਟ ਕਰਕੇ ਦੱਸਿਓ ਜਰੂਰ ਤੁਹਾਨੂੰ ਕਿੱਦਾਂ ਲੱਗਾ ਬੱਚਾ ਆਪਣਾ। ਤੇ ਵਛੇਰਾ ਬਾਈ ਡਾਇਮੰਡ ਲੱਗਾ ਆ, ਬਾਕੀ ਵਾਲ ਭੁਰੀਆਂ ਬਹੁਤ ਸਾਫ਼ ਆ। ਤੇ ਇਹੀ ਇਹੀ ਚੀਜ਼ਾਂ ਹੁੰਦੀਆਂ ਹਨਾ, ਛਾਤੀ ਛੂਤੀ ਤੇ ਗਮਚੀ ਗੁਮਚੀ ਬੜੀ ਖੜਮੀ ਆਈ ਵਛੇਰੇ ਦੀ, ਬੜੀ ਸੋਹਣੀ ਆਈ ਆ। ਤੇ ਚਲੋ ਹਰ ਇੱਕ ਮਾਲਕ ਤਾਂ ਕਹਿੰਦਾ ਹੀ ਹੁੰਦਾ ਮੇਰਾ ਬੱਚਾ ਚੰਗਾ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਤੁਹਾਨੂੰ ਕਿੱਦਾਂ ਲੱਗਾ, ਠੀਕ ਆ। ਕਿਉਂਕਿ ਘੋੜੀ ਬਹੁਤ ਵੱਡੀ ਆ, ਚੌਂਹਠ ਇੰਚ ਪੂਰਾ ਚੌਂਹਠ ਇੰਚ ਕੱਦ ਆ ਘੋੜੀ ਦਾ ਬਾਈ। ਤੇ ਬਾਕੀ ਵਾਹਿਗੁਰੂ ਮਿਹਰ ਕਰੇ ਤੇ ਹਰ ਇੱਕ ਵੀਰ ਜਿਹਨੇ ਵੀ ਕੋਈ ਵੀ ਜਾਨਵਰ ਰੱਖਿਆ ਬਸ ਉਹ ਤੰਦਰੁਸਤ ਹੀ ਰਵੇ ਬਾਈ। ਇਹ ਸੋਹਣੇ ਹੀ ਲੱਗਦੇ ਖੜੇ ਖੇਡਦੇ ਹਨਾ, ਫਰਕੜੇ ਮਾਰਦੇ ਹੀ ਸੋਹਣੇ ਲੱਗਦੇ। ਜਦੋਂ ਥੋੜ੍ਹਾ ਜਿਹਾ ਵੀ ਕੋਈ ਪ੍ਰੋਬਲਮ ਪੈ ਜਾਂਦੀ ਬਾਈ, ਆਪਦੀ ਰੋਟੀ ਛੁੱਟ ਜਾਂਦੀ ਹੈ। ਤੇ ਚਲੋ ਸੇਵਾ 'ਚ ਲੱਗੇ ਵੇ ਆ ਹਨਾ। ਤੇ ਮੈਨੂੰ ਬਾਈ ਬਹੁਤ ਮੰਨ ਲਓ ਵੀ ਇੰਤਜ਼ਾਰ ਕਰਾਇਆ ਘੋੜੀ ਨੇ, ਦਿਨ ਵੀ ਕਾਫੀ ਉੱਤੇ ਲੈ ਗਈ। ਤੇ ਵਛੇਰਾ ਹੀ ਚਾਹੀਦਾ ਸੀ ਆਪਾਂ ਨੂੰ, ਵਾਹਿਗੁਰੂ ਨੇ ਆਪਣੀ ਬੜੀ ਸੋਹਣੀ ਸੋਹਣੀ ਬੱਚਾ ਹੀ ਦਿੱਤਾ ਵਛੇਰਾ ਹੀ ਹਨਾ। ਬਾਕੀ ਤਿਆਰ ਕਰਾਂਗੇ ਬਾਈ, ਸ਼ੌਂਕ ਦੇ ਨਾਲ ਕਰਾਂਗੇ ਤਿਆਰ ਹਨਾ। ਤੇ ਬਾਕੀ ਚਲੋ ਜੋ ਕਰਨਾ ਤਾਂ ਮਹਾਰਾਜ ਨੇ ਕਰਨਾ, ਬਣਨਾ ਇਹਨੇ ਨਾ ਬਣਨਾ ਤਾਂ ਉਹ ਵਾਹਿਗੁਰੂ ਨੂੰ ਪਤਾ ਹਨਾ। ਤੇ ਮਿਹਨਤ ਜ਼ਰੂਰ ਕਰਾਂਗੇ ਬੱਚੇ ਤੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਜੇ ਨਾਮ ਨਹੀਂ ਵਿਚਾਰੇ ਦਾ ਰੱਖਿਆ ਗਿਆ, ਕਿਉਂਕਿ ਬਿਮਾਰ ਇੰਨਾ ਰਿਹਾ। ਤੇ ਕਮੈਂਟ ਕਰਿਓ ਨਾਮ ਵੀ ਰੱਖਣਾ। ਮਿਲਦੇ ਹਾਂ ਅਗਲੀ ਵੀਡੀਓ, ਲਵ you all.